ਸਮੇਂ ਸਮੇਂ ਦੀ ਗੱਲ ਹੈ ਦੋਸਤੋ, ਕਿਸੇ ਵੇਲੇ ਇਸ ਘਰ ਵਿੱਚ ਬਹੁਤ ਰੌਣਕਾਂ ਹੁੰਦੀਆਂ ਸੀ ਤੇ ਅੱਜ ਇਹ ਬਿਲਕੁਲ ਸੁੰਨਾ ਪਿਆ। ਕਿੰਨੇ ਹੀ ਸ਼ਗਨਾਂ ਦੇ ਗੀਤ ਇਸ ਘਰ ਵਿੱਚ ਗਾਏ ਗਏ। ਮੈਂ ਜਦੋਂ ਪਿਛਲੇ ਸਮੇਂ ਵਿੱਚ ਜਾਂਦਾ ਹਾਂ ਤਾਂ ਮੇਰੇ ਸਾਹਮਣੇ ਉਹ ਇੱਕ ਤਸਵੀਰ ਇਸ ਘਰ ਦੀ ਇਹ ਬਣ ਜਾਂਦੀ ਹੈ ਕਿ ਇਸ ਪਾਸੇ ਮੱਝਾਂ ਦਾ ਚਾਰਾ ਖਾਣ ਲਈ ਇੱਕ ਖੁਰਲੀ ਬਣਾਈ ਜਾਂਦੀ ਸੀ, ਇੱਥੇ ਪਸ਼ੂ ਹੁੰਦੇ ਸੀਗੇ। ਔਰ ਇੱਧਰ ਸਾਹਮਣੇ ਜਿੱਥੇ ਤੂੜੀ ਪਈ ਹੈ, ਇੱਥੇ ਕਿਚਨ ਹੁੰਦਾ ਸੀਗਾ ਔਰ ਬਾਹਰਲੇ ਪਾਸੇ ਨਾਲ ਹੀ ਇਹਦੇ ਚੁੱਲ੍ਹਾ ਚੌਂਕਾ ਹੁੰਦਾ ਸੀ। ਪਰ ਅੱਜ ਇੱਥੇ ਬਿਲਕੁਲ ਦੇਖੋ ਕਿਵੇਂ ਘਾਹ ਉੱਗਿਆ ਪਿਆ। ਇਹ ਸਾਹਮਣੇ ਦੋ ਕਮਰੇ ਹੁੰਦੇ ਸੀਗੇ ਔਰ ਇੱਧਰ ਮਸ਼ੀਨ ਲੱਗੀ ਹੁੰਦੀ ਸੀ ਚਾਰਾ ਕੁਤਰਨ ਵਾਲੀ ਤੇ ਇਹ ਸਾਹਮਣੇ ਬੈਠਕ ਹੁੰਦੀ ਸੀ। ਇਸ ਬੈਠਕ ਦੀ ਤੁਹਾਨੂੰ ਇੱਕ ਬਚਪਨ ਦੀ ਯਾਦ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਇਸ ਬੈਠਕ ਦੇ ਵਿੱਚ ਉਹ ਸਾਹਮਣੇ ਜਿਹੜੀ ਸਲੈਬ ਬਣੀ ਹੋਈ ਹੈ, ਉੱਥੇ ਟੈਕਸਲਾ ਟੀਵੀ ਪਿਆ ਹੁੰਦਾ ਸੀ ਤੇ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਤੇ ਅਸੀਂ ਇਸ ਜਗ੍ਹਾ ਤੇ ਇਸ ਟੀਵੀ ਤੇ ਬਹੁਤ ਸਾਰੇ ਸੀਰੀਅਲ ਵੇਖਦੇ ਹੁੰਦੇ ਸੀ, ਜਿਹਦੇ ਵਿੱਚ ਸ਼ਕਤੀਮਾਨ ਸੀ, ਕੈਪਟਨ ਵਿਓਮ ਸੀ, ਸ਼ਾਕਾ ਲਾਕਾ ਬੂਮ ਬੂਮ ਸੀ। ਉਹ ਸਾਡੇ ਮਨਪਸੰਦੀ ਦੇ ਸੀਰੀਅਲ ਹੁੰਦੇ ਸੀ। ਤੇ ਅੱਜ ਦੇਖੋ ਸਮਾਂ ਜਿਹੜਾ ਕਿੰਨਾ ਰੰਗ ਲੈ ਕੇ ਆਉਂਦਾ ਹੈ ਨਾ। ਤੇ ਇਸ ਦੌਰ ਦੇ ਵਿੱਚ ਇਹ ਘਰ ਜਿਹੜਾ ਬਿਲਕੁਲ ਹੁਣ ਸੁੰਨਾ ਲੱਗ ਰਿਹਾ। ਕਿਸੇ ਵੇਲੇ ਬਹੁਤ ਰੌਣਕਾਂ ਹੁੰਦੀਆਂ ਸੀ। ਮੇਰੇ ਜ਼ਿੰਦਗੀ ਦੇ ਬਹੁਤ ਸਾਰੇ ਪਲ ਇਸ ਘਰ ਨਾਲ ਸਾਂਝੇ ਨੇ। ਬਥੇਰੀਆਂ ਇੱਥੇ ਝਿੜਕਾਂ ਖਾਧੀਆਂ ਬਜ਼ੁਰਗਾਂ ਤੋਂ, ਬਹੁਤ ਖੇਡੇ। ਤੇ ਇਹ ਮੇਰੇ ਦੋਸਤ ਦਾ ਘਰ ਹੈ, ਜਿਹੜਾ ਵਾਧੂ ਚੀਜ਼ਾਂ ਲਈ ਇੱਕ ਸਿਰਫ ਹਵੇਲੀ ਬਣ ਕੇ ਰਹਿ ਗਿਆ। ਵਸਦਿਆਂ ਦੇ ਨਾਲ ਹੀ ਘਰ ਹੁੰਦੇ ਨੇ। ਮੇਰੇ ਜਿਹੜੇ ਦੋਸਤ ਹੈ, ਉਹ ਬਾਹਰ ਉਹਨਾਂ ਨੇ ਘਰ ਬਣਾ ਲਿਆ ਸੀ, ਉਹ ਫਿਰ ਇੱਥੋਂ ਉੱਧਰ ਰੈਣ ਬਸੇਰਾ ਕਰ ਲਿਆ ਔਰ ਇਹ ਐਵੇਂ ਛੱਡ ਗਏ। ਔਰ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਿੰਨਾ ਕਿੰਨਾ ਨੂੰ ਆਪਣੇ ਪੁਰਾਣੇ ਘਰ ਦੀ ਯਾਦ ਆ ਗਈ ਇਹ ਵੀਡੀਓ ਦੇਖ ਕੇ, ਤੁਸੀਂ ਜ਼ਰੂਰ ਲਾਈਕ ਕਰਿਓ ਔਰ ਸ਼ੇਅਰ ਵੀ ਕਰਿਓ।